ਸੋ ਐਮਪੀ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਫਿਰ ਬੋਲੇ ਚਰਨਜੀਤ ਸਿੰਘ ਚੰਨੀ, ਕਿਹਾ ਖਡੂਰ ਸਾਹਿਬ ਦੇ ਲੋਕਾਂ ਲਈ ਹੁਣ ਤਾਂ ਉਹਨੂੰ ਮਿਲਿਆ ਵੀ ਨਹੀਂ ਜਾ ਰਿਹਾ, ਕਿਉਂਕਿ ਉੱਥੋਂ ਇੱਕ ਐਮਪੀ ਬਣੇ ਨੇ ਔਰ ਵੱਡੀ ਲੀਡ ਤੋਂ ਹੈਗਾ ਆ ਐਮਪੀ ਦੀ ਚੋਣ ਜਿੱਤੀ ਗਈ ਆ। ਕਰਮਜੀਤ ਅਨਮੋਲ ਜੋ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈਗੇ ਸੀ, ਉਹਨਾਂ ਨੂੰ ਵੱਡੀ ਲੀਡ ਤੋਂ ਹਰਾ ਕੇ ਹੈਗਾ ਆ ਖਡੂਰ ਸਾਹਿਬ ਤੋਂ ਐਮਪੀ ਬਣੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਫਿਰ ਇੱਕ ਵਾਰ ਚਰਨਜੀਤ ਸਿੰਘ ਚੰਨੀ ਜਿਹੜੇ ਗਏ ਆ ਚੁੱਕੇ ਗਏ ਨੇ। ਉਹਨਾਂ ਵੱਲੋਂ ਆਖਿਆ ਗਿਆ ਗਿਆ ਤੇ ਮੈਂ ਜੋ ਸੰਸਦ ਦੇ ਵਿੱਚ ਕਿਹਾ ਬਿਲਕੁਲ ਸਹੀ ਕਿਹਾ ਗਿਆ, ਜੇ ਕੁਝ ਗਲਤ ਹੈਗਾ ਸੀ, ਇਹਨਾਂ ਨੂੰ ਕਿਸੇ ਚੀਜ਼ ਦਾ ਇਤਰਾਜ਼ ਹੈਗਾ ਸੀ ਤਾਂ ਉਹਦੇ ਅੰਮ੍ਰਿਤਪਾਲ ਦੇ ਕਾਗਜ਼ ਹੀ ਨਹੀਂ ਦਾਖਲ ਕਰਦੇ ਕਿ ਜਾਂ ਫਿਰ ਜਦੋਂ ਇਲੈਕਸ਼ਨ ਕਮਿਸ਼ਨ ਵੱਲੋਂ ਉਹਦੀ ਫਾਈਲ ਨੂੰ ਜਮ੍ਹਾਂ ਕੀਤਾ ਗਿਆ ਸੀ ਉਦੋਂ ਹੀ ਓਬਜੈਕਸ਼ਨ ਲਗਾ ਦਿੱਤੇ। ਜੇ ਸਾਰਾ ਸਾਰਾ ਕੁਝ ਸਹੀ ਹੈਗਾ ਸੀ ਤੇ ਫਿਰ ਕਿਉਂ ਉਹਨੂੰ ਹੁਣ ਲੋਕਾਂ ਨੂੰ ਮਿਲਣ ਨਹੀਂ ਦਿੰਦੇ ਪਏ? ਜੋ ਵੀ ਮੁੱਦਾ ਉਹਨਾਂ ਨੇ ਸੰਸਦ ਵਿੱਚ ਉਠਾਇਆ, ਮੇਰੇ ਵੱਲੋਂ ਬਿਲਕੁਲ ਉਹ ਸਹੀ ਉਠਾਇਆ ਗਿਆ ਗਾ। ਇਹ ਕਹਿਣਾ ਗਾ ਸੀ ਐਮਪੀ ਚਰਨਜੀਤ ਸਿੰਘ ਚੰਨੀ ਦਾ, ਜੋ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਵੀ ਹੈਗੇ ਨੇ।
ਦੇਖੋ, ਅਸੀਂ ਗੱਲ ਕੀਤੀ ਹੈ ਜਿਹੜਾ ਖਡੂਰ ਸਾਹਿਬ ਹਲਕੇ ਦੇ ਵੀਹ ਲੱਖ ਵੋਟਰ ਹੈ ਉਹਨਾਂ ਦੀ, ਕਿ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ। ਜਦੋਂ ਅੰਮ੍ਰਿਤਪਾਲ ਦੇ ਕਾਗਜ਼ ਦਾਖਲ ਕੀਤੇ ਆ ਉਹਨੇ, ਤਾਂ ਉਦੋਂ ਮੁੱਖ ਮੰਤਰੀ ਕਿੱਥੇ ਸੀ? ਜੇ ਇਹਨੂੰ ਮ- ਮ- ਜੇ ਉਹ ਗਲਤ ਸੀ ਤਾਂ ਉਹਦੇ ਕਾਗਜ਼ ਰੋਕਣੇ ਚਾਹੀਦੇ ਸੀ। ਫਿਰ ਜਦੋਂ ਇਲੈਕਸ਼ਨ ਕਮਿਸ਼ਨ ਨੇ ਪਾਸ ਕੀਤੇ, ਉਦੋਂ ਸਰਕਾਰ ਨੇ ਕਿਉਂ ਨਹੀਂ ਓਬਜੈਕਟ ਕੀਤਾ ਕਿ ਇਹ ਗਲਤ ਬੰਦਾ, ਇਹਦੇ ਇਹ ਐਮਪੀ ਨਹੀਂ ਬਣਨਾ ਚਾਹੀਦਾ?